ਪਾਣੀ ਇੱਥੋਂ ਇੱਧਰ ਦੇਖੋ, ਉੱਪਰ ਹਟਸ ਵਗੈਰਾ ਇਹਨਾਂ ਨੇ ਬਣਾਈਆਂ ਹੋਈਆਂ ਨੇ। ਨੇੜੇ ਜਾ ਕੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਹੈਗਾ ਇਹ ਨਹੀਂ ਹੈਗਾ ਕਿ ਬਰਸਾਤ ਵਿੱਚ ਚੱਲਦਾ।
ਤੇ ਜਿਹੜੇ ਉਹ ਮਕਾਨ ਉੱਪਰ ਤੁਹਾਨੂੰ ਦਿਖਦੇ ਆ ਬਾਅਦ ਚੋਂ।
ਇਹਦੀ ਆਵਾਜ਼ ਦੇਖੋ ਕਿੰਨੀ ਜ਼ਿਆਦਾ ਹੈਗੀ ਆ। ਤੁਹਾਨੂੰ ਅਸੀਂ ਉੱਥੇ ਪੁਲ
ये तो पहले तो बता रहा हूँ सर, ये है मूली।
ਵੀ ਪਾਣੀ ਅੱਗੇ ਵਰਤਿਆ ਜਾਂਦਾ।
हाँ जी, हाँ जी।
ਲੋਹਾਰਡੀ ਖੱਡ ਤੋਂ ਹੀ ਜਿਹੜਾ ਪਾਣੀ ਇਹਨਾਂ ਨੇ ਉੱਪਰ ਚੱਕ ਲਿਆ। ਉਹ ਖਾਸੀਅਤ ਹੈ ਲੋਹਾਰਡੀ ਦੀ, ਉਹ ਹੈ ਤੇ ਇਹਦੀ ਡਿਮਾਂਡ ਵੀ ਬਹੁਤ ਹੈ। ਵਿਲੇਜ ਹੈ ਆ, ਬੋਰਡ ਵੀ ਲੱਗਿਆ ਹੋਇਆ। ਇੱਥੋਂ ਤੁਸੀਂ ਦੇਖਦੇ ਹੋ ਸਾਹਮਣੇ ਅ, ਪਹਾੜਾਂ ਦੇ ਉੱਪਰ ਬਰਫ਼ ਪਈ ਹੋਈ ਹੈ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅਸੀਂ ਬਰੌਟ ਆਏ ਹੋਏ ਆ ਘੁੰਮਣ ਦੇ ਲਈ। ਬਰੌਟ ਦੇ ਵਿੱਚ ਕਿਹੜੀਆਂ-ਕਿਹੜੀਆਂ ਥਾਵਾਂ ਜਿਹੜੀਆਂ ਹੈਗੀਆਂ ਉਹ ਵਧੀਆ ਹੈਗੀਆਂ ਦੇਖਣ ਯੋਗ, ਉਹਨਾਂ ਦੇ ਵਿੱਚੋਂ ਇੱਕ ਥਾਂ ਹੈ ਲੋਹਾਰਡੀ ਖੱਡ, ਜਿਹਦੇ ਲਈ ਰਸਤਾ ਜਿਹੜਾ ਹੈਗਾ ਆ ਜਾਂਦਾ ਹੈ। ਬਰੌਡ ਤੋਂ ਤਕਰੀਬਨ ਸੱਤ ਕੁ ਕਿਲੋਮੀਟਰ ਦੂਰ ਹੈ। ਇਹਦੇ ਤੇ ਬਹੁਤ ਵਧੀਆ ਵਿਊ ਜਿਹੜੇ ਹੈਗੇ ਆ ਤੁਹਾਨੂੰ ਦੇਖਣ ਨੂੰ ਮਿਲਣਗੇ। ਆ ਮੇਰੇ ਨਾਲ ਹਰਜੀਤ ਵੀ ਨਾਲ ਹੈਗੀ ਹੈ। ਤੇ ਆਹ ਦੇਖੋ ਤੁਸੀਂ ਕਿੰਨਾ ਵਧੀਆ ਪਾਣੀ ਜਿਹੜਾ ਹੈਗਾ ਪਹਿਲੇ ਪਾਸੇ ਤੋਂ ਆਉਂਦਾ ਹੈ। ਇਹ ਸਾਰਾ ਪਾਣੀ ਇੱਥੋਂ ਅ, ਬਰੌਡ ਤੱਕ ਜਾਂਦਾ ਹੈ ਤੇ ਹਰਿਆਵਲ ਹੈ, ਬਹੁਤ ਉੱਚੇ ਉੱਚੇ ਪਹਾੜ ਹੈਗੇ ਆ। ਇਹ ਸਾਰਾ ਕੁਝ ਜਿਹੜਾ ਹੈਗਾ ਇੱਥੇ ਦੇਖਣ ਨੂੰ ਮਿਲਦਾ ਹੈ। ਰਸਤਾ ਜਿਹੜਾ ਹੈਗਾ ਲੋਹਾਰਡੀ ਖੱਡ ਨੂੰ ਜਾ ਰਿਹਾ ਹੈ, ਕਾਫੀ ਤੰਗ ਰਸਤਾ ਹੈ। ਤੁਸੀਂ ਦੇਖਦੇ ਹੋ ਆਹ ਥੱਲੇ ਨਾਲ ਜਿਹੜੀ ਹੈਗੀ ਹੈ ਖੱਡ ਕਾਫੀ ਡੂੰਘੀ ਹੈਗੀ ਹੈ। ਸੋ ਇਸ ਕਰਕੇ ਬਹੁਤ ਧਿਆਨ ਰੱਖਣਾ ਪੈਂਦਾ। ਇੱਥੇ ਮੋੜਾਂ ਤੇ ਹੀ ਸਾਈਡ ਹੈਗੀ ਹੈ, ਅਦਰਵਾਈਜ਼ ਸਾਈਡ ਨਹੀਂ ਹੈਗੀ। ਤੇ ਗੱਡੀ ਬਹੁਤ ਸੰਭਲ ਕੇ ਚਲਾਉਣ ਦੀ ਲੋੜ ਹੈ। ਪਹਾੜ ਜਿਹੜੇ ਆ ਸਾਰੇ ਪੱਕੇ ਪੱਥਰ ਦੇ ਪਹਾੜ ਹੈ ਤੇ ਕੱਟ-ਕੱਟ ਕੇ ਰਸਤੇ ਜਿਹੜੇ ਇੱਥੇ ਬਣਾਏ ਗਏ ਆ ਇਹਦੇ ਵਿੱਚ। ਇੱਥੇ ਮੀਂਹ ਵੀ ਕਾਫੀ ਜ਼ਿਆਦਾ ਪੈਂਦਾ ਹੈਗਾ, ਮੌਸਮ ਇਸ ਕਰਕੇ ਵੀ ਠੰਡਾ ਰਹਿੰਦਾ ਹੈ। ਅੱਜ ਦੇਖੋ ਤੇ ਕਿੰਨੀ ਜ਼ਿਆਦਾ ਇਸ ਟਾਈਮ ਬੱਦਲ ਹੋਇਆ ਪਿਆ, ਕਾਫੀ ਠੰਡ ਹੈਗੀ ਹੈ। ਬਹੁਤ ਸਾਰੀਆਂ ਜੜੀ ਬੂਟੀਆਂ ਇਹਨਾਂ ਜੰਗਲਾਂ ਦੇ ਵਿੱਚ, ਇਹਨਾਂ ਪਹਾੜਾਂ ਦੇ ਵਿੱਚ ਹੁੰਦੀਆਂ ਨੇ। ਇੱਥੋਂ ਦੇ ਲੋਕਲ ਲੋਕ ਜਿਹੜੇ ਹੈਗੇ ਆ ਉਹ ਇਹਨਾਂ ਨੂੰ ਖਾਣੇ ਦੇ ਰੂਪ ਵਿੱਚ ਵੀ ਕਈਆਂ ਨੂੰ ਵਰਤਦੇ ਆ। ਇੱਕ ਇੱਥੇ ਬੂਟਾ ਖੜਾ ਹੁੰਦਾ ਲਹਿੰਗੜੂ ਉਹਦਾ ਨਾਮ ਹੈ, ਉਹਦੀ ਸਬਜ਼ੀ ਬਣਦੀ ਹੈ ਬਕਾਇਦਾ। ਜਦੋਂ ਵੀ ਤੁਸੀਂ ਇੱਥੇ ਬਰੌਡ ਚ ਆਓ ਤਾਂ ਤੁਸੀਂ ਉਹਦੀ ਸਬਜ਼ੀ ਸਪੈਸ਼ਲ ਖਾ ਸਕਦੇ ਹੋ ਬਣਵਾ ਕੇ।
ਕਿਉਂਕਿ ਇੱਥੇ ਰੋਡ ਦੇ ਉੱਪਰ ਵੀ ਬਕਾਇਦਾ ਉਹ ਬੂਟਾ ਜਿਹੜਾ ਹੈਗਾ ਉਹਨੂੰ ਕੱਟ ਕੇ ਵੇਚਿਆ ਜਾਂਦਾ ਹੈ ਲੋਕਾਂ ਦੁਆਰਾ। ਆਹ ਸਾਰੇ ਆਲੇ ਦੁਆਲੇ ਕੈਂਪਿੰਗ ਹੈਗੀ ਆ। ਇੱਥੇ ਕਈ ਤਰ੍ਹਾਂ ਦੇ ਜਿਹੜੇ ਲੋਕ ਹੈ ਟੈਂਟ ਲਾ ਕੇ ਰਹਿੰਦੇ ਹੈਗੇ ਆ ਜਾਂ ਟਰੈਕਿੰਗ ਵਗੈਰਾ ਆਲੇ ਦੁਆਲੇ ਕਰਦੇ ਆ। ਆਹ ਦੇਖੋ ਇੱਧਰ ਕਿਵੇਂ ਪਹਾੜ ਕਿੰਨਾ ਖਤਰਨਾਕ ਹੈ। ਆਹ ਸਭ ਦੇਖੋ, ਲੋਕ ਜਿਹੜੇ ਟਰੈਕਿੰਗ ਲਈ ਆਉਂਦੇ ਆ ਇੱਥੇ। ਪਾਣੀ ਦੇ ਵਿੱਚ ਬਹੁਤ ਸਾਰੀਆਂ ਗੇਮਸ ਹੁੰਦੀਆਂ ਹੈਗੀਆਂ ਜਾਂ ਪਾਣੀ ਦੇ ਵਿੱਚ। ਤੇ ਇੱਧਰ ਦੇਖੋ ਥੱਲੇ ਲੋਕ ਲੱਗੇ ਪਏ ਆ, ਉਹ ਉਹਦੇ ਬਿਲਕੁਲ ਨੀਚੇ ਪਾਣੀ ਦੇ ਵਿੱਚ ਵੀ ਘੁੰਮਦੇ ਪਏ ਆ ਥੱਲੇ, ਕਿਉਂਕਿ ਆ ਇੱਥੇ ਕੈਂਪਿੰਗ ਦਾ ਸਥਾਨ ਅੱਗੇ ਬਣਿਆ ਹੋਇਆ। ਆਹ ਜਿਸ ਜਗ੍ਹਾ ਤੇ ਅਸੀਂ ਆਏ ਹਾਂ, ਇੱਥੇ ਐਡਵੈਂਚਰ ਕੈਂਪਿੰਗ ਵੀ ਹੁੰਦੀ ਹੈਗੀ ਆ। ਇੱਧਰ ਦੇਖੋ, ਉੱਪਰ ਹਟਸ ਵਗੈਰਾ ਇਹਨਾਂ ਨੇ ਬਣਾਈਆਂ ਹੋਈਆਂ ਨੇ ਤੇ ਨਾਲ ਇੱਕ ਵਾਟਰਫਾਲ ਵੀ ਬਣਿਆ ਹੋਇਆ ਹੈ, ਇਹ ਵੀ ਤੁਹਾਨੂੰ ਅਸੀਂ ਚੰਗੀ ਤਰ੍ਹਾਂ ਦਿਖਾਵਾਂਗੇ। ਤੇ ਦਰਿਆ ਦੇ ਵਿੱਚ ਨਾਲ ਨਦੀ ਦੇ ਵਿੱਚ ਵੀ ਬਹੁਤ ਸਾਰੇ ਗੇਮਾਂ ਇਹ ਕਰਵਾਉਂਦੇ ਆ। ਆਹ ਦੇਖੋ ਹਟਸ ਜਿਹੜੀਆਂ ਹੈਗੀਆਂ ਕਿੰਨੀਆਂ ਜ਼ਿਆਦਾ ਸੋਹਣੀਆਂ ਹੈਗੀਆਂ ਤੇ ਇਹ ਬਿਲਕੁਲ ਐਨ ਬੱਸੋਂ ਤੋਂ ਦੂਰ ਹੈ। ਇੱਥੇ ਬਿਲਕੁਲ ਇਕਾਂਤ ਹੈ। ਤੁਸੀਂ ਇਕਾਂਤ ਵਿੱਚ ਇੱਕ ਵੱਖਰਾ ਹੀ ਲੁਤਫ ਜਿਹੜਾ ਹੈਗਾ ਇੱਥੇ ਉਠਾ ਸਕਦੇ ਹੋ। ਆ ਥੱਲੇ ਬੈਠਣ ਵਾਸਤੇ ਹੈ ਜਗ੍ਹਾ। ਆ ਥੱਲੇ ਤੁਸੀਂ ਕੋਈ ਖਾਣਾ ਪੀਣਾ ਹੋਵੇ, ਥੱਲੇ ਵੀ ਜਿਹੜਾ ਹੈਗਾ ਇੱਥੇ ਵਿਚਰ ਸਕਦੇ ਹੋ। ਤੇ ਇਹ ਬਹੁਤ ਹੈ ਸੋਹਣੀ ਹੈ ਜਗ੍ਹਾ। ਇੱਧਰ ਇਹ ਝਰਨਾ ਹੈ, ਵਾਟਰਫਾਲ ਇੱਥੇ ਵੈਸੇ ਕਾਫੀ ਹੈਗੇ ਆ। ਤੁਹਾਨੂੰ ਅਸੀਂ ਅਗਲੇ ਵੀਡੀਓ ਦੇ ਵਿੱਚ, ਇਹ ਤਾਂ ਵਾਟਰਫਾਲ ਠੀਕ ਹੈ ਵੀ, ਪਰ ਇਸ ਤੋਂ ਵੀ ਕਾਫੀ ਵੱਡਾ ਇੱਕ ਵਾਟਰਫਾਲ ਹੋਰ ਹੈਗਾ, ਉਹ ਤੁਹਾਨੂੰ ਅੱਗੇ ਜਾ ਕੇ ਵੀਡੀਓ ਦੇ ਵਿੱਚ ਅਸੀਂ ਦਿਖਾਵਾਂਗੇ। ਇਹ ਸਾਰਾ ਜਿਹੜਾ ਹੈਗਾ ਨੇੜੇ ਜਾ ਕੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਤੇ ਬਕਾਇਦਾ ਇੱਥੇ ਖਾਣ ਪੀਣ ਦਾ ਵੀ ਪ੍ਰਬੰਧ ਜਿਹੜਾ ਹੈਗਾ ਕੀਤਾ ਹੁੰਦਾ ਹੈ ਇਹਨਾਂ ਨੇ। ਆ ਨਾਲ ਕੁਝ ਸਟਾਲ ਜਿਹੜੀਆਂ ਹੈਗੀਆਂ ਲੱਗੀਆਂ ਹੋਈਆਂ ਨੇ, ਰਹਿਣ ਵਾਸਤੇ ਤਾਂ ਹੈਗੇ ਹੀ ਹੈਗਾ, ਤੇ ਨਾਲ ਆਮ ਜਿਹੜੇ ਲੋਕ ਆਉਂਦੇ ਆ, ਨਹੀਂ ਇੱਥੇ ਰਹਿੰਦੇ ਹੈਗੇ, ਵਿਚਰਦੇ ਹੈਗੇ ਆ, ਉਹਨਾਂ ਦੇ ਖਾਣ ਪੀਣ ਦਾ ਵੀ ਜਿਹੜਾ ਪ੍ਰਬੰਧ ਹੈਗਾ ਉਰੇ ਕੀਤਾ ਹੁੰਦਾ ਹੈ। ਇਹ ਬਿਲਕੁਲ ਨੇੜੇ ਜਾ ਕੇ ਤੁਹਾਨੂੰ ਦਿਖਾ ਰਹੇ ਹਾਂ। ਕਾਫੀ ਪਾਣੀ ਜਿਹੜਾ ਹੈਗਾ ਉੱਪਰੋਂ ਠੰਡਾ ਆ ਰਿਹਾ ਤੇ ਇਹ ਝਰਨਾ ਜਿਹੜਾ ਲਗਾਤਾਰ ਹੀ ਚੱਲਦਾ ਰਹਿੰਦਾ ਹੈਗਾ। ਇਹ ਨਹੀਂ ਹੈਗਾ ਕਿ ਬਰਸਾਤ ਵਿੱਚ ਚੱਲਦਾ, ਸਾਰਾ ਸਾਲ ਹੀ ਚੱਲਦਾ ਰਹਿੰਦਾ ਹੈਗਾ। ਬਹੁਤ ਠੰਡਾ ਪਾਣੀ ਹੈਗਾ ਇਹਦੇ ਵਿੱਚ। ਕਈ ਵਾਰੀ ਇਹ ਜਿਹੜੇ ਕੋਲਡ ਡਰਿੰਕ ਵਗੈਰਾ ਹੈਗੇ ਆ ਦੁਕਾਨ ਵਾਲੇ, ਉਹਨਾਂ ਨੇ ਇੱਥੇ ਹੀ ਰੱਖੇ ਹੁੰਦੇ ਆ। ਇਹਦੇ ਵਿੱਚ ਫਰਿੱਜਾਂ ਦੀ ਇੱਥੇ ਲੋੜ ਨਹੀਂ ਹੁੰਦੀ ਹੈਗੀ, ਕਿਉਂਕਿ ਟੈਂਪਰੇਚਰ ਪਹਿਲਾਂ ਹੀ ਕਾਫੀ ਘੱਟ ਹੈ। ਪਰ ਇੱਥੇ ਫਿਸਲਣ ਥੱਲੇ ਹੈਗੀ ਆ, ਥੋੜ੍ਹਾ ਜਿਹਾ ਧਿਆਨ ਦੇ ਨਾਲ ਹੈ ਤੇ ਪੈਰ ਜਿਹੜੇ ਆ ਧਿਆਨ ਨਾਲ ਰੱਖੇ ਜਾਣ। ਹਾਂ, ਜੇ ਤੁਸੀਂ ਕੱਪੜੇ ਰੱਖੇ ਹੋਏ ਕੋਲੇ ਐਕਸਟਰਾ, ਤਾਂ ਤੁਸੀਂ ਉੱਥੇ ਜਾ ਕੇ ਚੰਗੀ ਤਰ੍ਹਾਂ ਇੰਜੋਏ ਕਰ ਸਕਦੇ ਹੋ ਤੇ ਬਕਾਇਦਾ ਨਹਾ ਵੀ ਸਕਦੇ ਹੋ।
ਇਸ ਜਿਹੜਾ ਵਾਟਰਫਾਲ ਦਾ ਪਾਣੀ ਹੈ ਨਾ, ਬਹੁਤ ਜ਼ਿਆਦਾ ਠੰਡਾ ਹੈ, ਐਨ ਜਿਸ ਤਰ੍ਹਾਂ ਨਾ ਬਰਫ਼ ਘੁਲ ਕੇ ਹੀ ਆਉਂਦੀ ਹੈ। ਜਿਸ ਤਰ੍ਹਾਂ ਕੋਈ ਵਾਟਰਫਾਲ ਕੋਲ ਆਉਣਾ ਹੋਵਾ ਤਾਂ ਇੱਕ ਡਰੈਸ ਜਿਹੜੀ ਹੈਗੀ ਕੋਲ ਲੈ ਕੇ ਜ਼ਰੂਰ ਆਓ ਹੈ, ਉਹਦੇ ਨਾਲ ਅਸੀਂ ਜਿਹੜਾ ਨਹਾ ਵੀ ਸਕਦੇ ਤੇ ਫੁੱਲ ਇੰਜੋਏ ਕਰ ਸਕਦੇ ਆ।
ਹਰਜੀਤ ਕਹਿੰਦੀ ਮੈਂ ਵਾਟਰਫਾਲ ਦੇ ਕੋਲੇ ਆਣਾ, ਇਸ ਕਰਕੇ ਮੈਨੂੰ ਇੱਧਰ ਨਾਲ ਲੈ ਕੇ ਆਂਦਾ। ਮਾਈਕ ਦਾ ਕਿਉਂਕਿ ਹੁਣ ਧਿਆਨ ਰੱਖਣਾ ਪੈ ਰਿਹਾ, ਪਾਣੀ ਵੀ ਉੱਪਰੋਂ ਗਿਰ ਰਿਹਾ। ਚਲੋ ਇੰਜੋਏ ਕਰੋ ਇਹਦਾ।
ਜਿਹੜੇ ਸ਼ੂਜ਼ ਲੈ ਕੇ ਆਣੇ ਆ, ਉਹ ਵੀ ਤੁਸੀਂ ਥੋੜੇ ਵਾਟਰਪ੍ਰੂਫ ਲੈ ਕੇ ਆਇਓ, ਕਿ ਜਿਹੜੇ ਮੇਰੇ ਸ਼ੂਜ਼ ਹੈ ਨਾ, ਸਾਰੇ ਪਾਣੀ ਨਾਲ ਐਨ ਭਿੱਜ ਚੁੱਕੇ ਆ ਉਹ।
ਆ ਇਸ ਜਗ੍ਹਾ ਤੇ ਅਸੀਂ ਖੜੇ ਹੈਗੇ ਆ, ਇਹਦੇ ਨਾਲ ਆਹ ਪੁਲ ਲੱਗਿਆ ਹੋਇਆ ਨਦੀ ਦੇ ਉੱਪਰ। ਇਹ ਪੁਲ ਜਿਹੜਾ ਹੈਗਾ ਕਾਰਾਂ ਬੱਸਾਂ ਵਾਸਤੇ ਨਹੀਂ ਹੈਗਾ, ਬਲਕਿ ਪੈਦਲ ਚੱਲਣ ਵਾਸਤੇ ਹੀ ਹੈ, ਕਿਉਂਕਿ ਬਹੁਤ ਸਾਰੇ ਘਰ ਜਿਹੜੇ ਉੱਪਰ ਬਣੇ ਹੋਏ ਆ, ਉਹਨਾਂ ਦੇ ਲਈ ਇਹ ਪੁਲ ਹੈ ਬਣਾਇਆ ਹੋਇਆ। ਇੱਥੋਂ ਛੋਟੀਆਂ ਛੋਟੀਆਂ ਡੰਡੀਆਂ ਜਿਹੜੀਆਂ ਹੈਗੀਆਂ, ਪਗਡੰਡੀਆਂ, ਉਹ ਉੱਪਰ ਨੂੰ ਜਾਂਦੀਆਂ ਨੇ ਤੇ ਇਸੇ ਤਰ੍ਹਾਂ ਲੋਕ ਜਿਹੜੇ ਇੱਥੋਂ ਸਮਾਨ ਲੈ ਕੇ ਜਾਂਦੇ ਆ ਤੇ ਜਿਹੜੀਆਂ ਉਹਨਾਂ ਦੀਆਂ ਕਾਰਾਂ ਵਗੈਰਾ ਕਿਸੇ ਕੋਲ ਹੈਗੀਆਂ ਜਾਂ ਸਕੂਟਰ ਮੋਟਰਸਾਈਕਲ ਹੈ, ਉਹ ਸਾਰਾ ਇੱਥੇ ਖੜਾ ਕੇ ਜਾਂਦੇ ਆ। ਉਹ ਬੱਸ ਸਟੈਂਡ ਬਣਿਆ ਹੋਇਆ, ਇਹਦੇ ਵਿੱਚ ਇਹਨਾਂ ਲੋਕਾਂ ਨੇ ਖੜਾਏ ਹੁੰਦੇ ਆ।
ਫਿਰ ਜਿਹੜੇ ਉਹ ਮਕਾਨ ਉੱਪਰ ਤੁਹਾਨੂੰ ਦਿਖਦੇ ਆ, ਬਾਅਦ ਚੋਂ ਅਸੀਂ ਜ਼ੂਮਿੰਗ ਕਰਕੇ ਦੱਸਦੇ ਆ, ਉਹ ਮਕਾਨ ਉਸੇ ਤਰ੍ਹਾਂ ਦੇ ਪਹਿਲਾਂ ਦੇ ਜਿਹੜੇ ਹੁੰਦੇ ਆ, ਲੱਕੜ ਦੇ ਮਕਾਨ ਬਣਦੇ ਹੁੰਦੇ ਆ, ਉਸੇ ਤਰ੍ਹਾਂ ਦੇ ਹਜੇ ਵੀ ਉਹ ਲੱਕੜ ਦੇ ਹੀ ਮਕਾਨ ਹੈਗੇ ਆ ਤੇ ਉਹਨਾਂ ਤੇ ਪਲੇਟਾਂ ਜਿਹੜੀਆਂ ਹੈਗੀਆਂ ਉਹ ਲੱਗੀਆਂ ਹੋਈਆਂ ਕਿ ਇਹ ਮਕਾਨ ਜਿਹੜੇ ਹੈਗੇ ਆ ਹਰ ਸਮੇਂ ਇਹ ਗਰਮ ਰਹਿੰਦੇ ਆ।
ਗਰਮੀ ਦੇ ਵਿੱਚ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਸਾਰੇ ਲੱਕੜ ਵਰਤੀ ਗਈ ਹੈ ਇੱਥੇ। ਉਸ ਸਮੇਂ ਸਰਦੀ ਦੇ ਵਿੱਚ ਤਾਂ ਬਹੁਤ ਬਰਫ਼ ਪੈਂਦੀ ਹੈਗੀ ਹੈ, ਸੋ ਇਹ ਧਿਆਨ ਰੱਖਿਆ ਜਾਂਦਾ ਇਹਨਾਂ ਮਕਾਨਾਂ ਦਾ ਕਿ ਸਾਰੇ ਲੱਕੜ ਦੇ ਇਹਨਾਂ ਨੇ ਬਣਾਏ ਹੋਏ ਆ। ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਤੁਹਾਨੂੰ ਦਿਖਾ ਇੱਧਰ ਹੈਗੀ ਹੈ, ਉਹ ਸੋਲਰ ਲਾਈਟਾਂ ਵੀ ਲਗਾਈਆਂ ਹੋਈਆਂ ਨੇ। ਸੋਲਰ ਲਾਈਟਾਂ ਜਿਹੜੀਆਂ ਹੈਗੀਆਂ ਉਹ ਵੀ ਇੱਥੇ ਲਗਾਈਆਂ ਹੋਈਆਂ ਨੇ। ਉਹ ਸਾਈਡ ਤੇ ਜਿਹੜੀ ਹੈ ਉਹ ਕਾਰਨਰ ਤੇ ਦਿਖਦੀ ਹੈ ਸੋਲਰ ਲਾਈਟ। ਇਹਦਾ ਮਤਲਬ ਰਾਤ ਦੇ ਸਮੇਂ ਵੀ ਜੇ ਕੋਈ ਹਨੇਰਾ ਸਵੇਰਾ ਹੁੰਦਾ ਹੈ ਤਾਂ ਉੱਪਰੋਂ ਜਿਹੜਾ ਹੈਗਾ ਥੱਲੇ ਆਇਆ ਜਾ ਸਕਦਾ ਹੈ। ਤੇ ਨਾਲ ਦਰਿਆ ਜਿਹੜਾ ਚੱਲਦਾ ਹੈ, ਪਾਣੀ ਕਾਫੀ ਹੈ ਇਹਦੇ 'ਚ। ਤੇ ਇਹਨਾਂ ਲੋਕਾਂ ਦੇ ਜਿਹੜੇ ਖੇਤ ਵੀ ਤੁਸੀਂ ਦੇਖੋ, ਪੌੜੀ ਨੁਮਾ ਖੇਤ ਆ, ਉਹ ਪਹਾੜੀ ਤੋਂ ਥੱਲੇ ਤੱਕ ਟੋਟਲ ਪਹਾੜੀ ਹੀ ਜਿਹੜੀ ਹੈਗੀ ਆ, ਉਹ ਸਾਹਮਣੇ ਨਜ਼ਰ ਮਾਰੋਗੇ ਸਾਰੀ ਜਿਹੜੀ ਹੈਗੀ ਆ ਪੌੜੀ ਨੁਮਾ ਖੇਤ ਹੈਗੇ ਆ। ਉਸੇ ਤਰ੍ਹਾਂ ਲੋਕ ਜਿਹੜੇ ਹੈਗੇ ਇੱਥੇ ਛੋਟੀ ਛੋਟੀ ਥੋੜ੍ਹੇ ਥੋੜ੍ਹੇ ਫਸਲਾਂ ਬੀਜਦੇ ਆ ਤੇ ਉਹਨਾਂ ਦੀ ਖੇਤੀ ਇੱਥੇ ਕਰਦੇ ਆ। ਪਾਣੀ ਦੀ ਆਵਾਜ਼ ਦੇਖੋ ਕਿੰਨੀ ਜ਼ਿਆਦਾ ਹੈਗੀ ਆ। ਤੁਹਾਨੂੰ ਅਸੀਂ ਉੱਥੇ ਪੁਲ ਦੇ ਉੱਪਰ ਨੇੜੇ ਜਾ ਕੇ ਦਿਖਾਉਂਦੇ ਹਾਂ ਆਲੇ ਦੁਆਲੇ ਦਾ ਵਿਊ, ਕਿਉਂਕਿ ਪੱਕਾ ਬਣਿਆ ਹੋਇਆ ਬਕਾਇਦਾ। ਆਹ ਸੜਕ ਜਿਹੜੀ ਹੈਗੀ ਨਾਲ ਪੱਕੀ ਬਣਾਈ ਹੋਈ ਹੈ ਤੇ ਇਹ ਸਾਰਾ ਪੁਲ ਕਾਫੀ ਵਧੀਆ ਹੈ, ਪੱਕਾ ਲੋਹੇ ਦਾ ਬਣਿਆ ਹੋਇਆ ਤੇ ਸੁਰੱਖਿਆ ਦਾ ਵੀ ਆਲੇ ਦੁਆਲੇ ਧਿਆਨ ਰੱਖਿਆ ਹੋਇਆ, ਬਕਾਇਦਾ ਐਂਗਲ ਜਿਹੜੇ ਆਲੇ ਦੁਆਲੇ ਤੇ ਲਾਏ ਹੋਏ ਆ।
ਕਿਉਂਕਿ ਲੋਕਾਂ ਨੂੰ ਨੈ- ਇਹ ਦਰਿਆ ਪਾਰ ਕਰਨਾ, ਇਹ ਨਦੀ ਪਾਰ ਕਰਨੀ ਬਹੁਤ ਔਖੀ ਸੀਗੀ, ਸੋ ਇਸ ਕਰਕੇ ਹੀ ਇਹ ਪੁਲ ਅ, ਲਾਇਆ ਗਿਆ ਹੈ। ਮੈਂ ਬਰੋਟ ਵੈਲੀ ਤੋਂ ਜਦੋਂ ਅਸੀਂ ਲੋਹਾਰਡੀ ਖੱਡ ਨੂੰ ਜਾਂਦੇ ਹਾਂ, ਰਸਤੇ ਵਿੱਚ ਇੱਕ ਪਿੰਡ ਆਉਂਦਾ ਹੈ ਲਵਾਈ। ਇਹ ਉੱਥੋਂ ਦੇ ਲੋਕਲ ਕਿਸਾਨ ਹੈਗੇ, ਇਹਨਾਂ ਦੇ ਕੋਲ ਅਸੀਂ ਆਏ ਹਾਂ। ਇਹ ਤੁਹਾਨੂੰ ਦੱਸਣਗੇ ਇੱਥੇ ਕਿਹੜੀ ਕਿਹੜੀ ਫਸਲਾਂ ਬੀਜੀਆਂ ਜਾਂਦੀਆਂ ਤੇ ਕਿਵੇਂ ਬੀਜੀਆਂ ਜਾਂਦੀਆਂ ਨੇ, ਕਿਵੇਂ ਉਹਨਾਂ ਦੀ ਪਰਵਰਿਸ਼ ਹੁੰਦੀ ਹੈ।
हाँ जी, ये तो पहले तो बता रहा हूँ सर, ये है मूली।
ਇਹ ਮੂਲੀ ਹੈਗੀ ਆ ਤਾਂ ਆਹ ਲਾਈ ਹੋਈ ਜਿਹੜੀ ਥੱਲੇ, ਜੋ ਪੰਜਾਬ ਦੇ ਵਿੱਚ ਮੂਲੀ ਜਾਣੀ ਹੈ ਜਾਂ ਹੋਰ ਖੇਤਰਾਂ ਜਾਣੀ ਹੈ, ਸਾਰੇ ਇੱਥੋਂ ਜਾਣੀ ਹੈ।
ये मूली, हाँ जी, ये, ये हाँ हाँ जी, हाँ जी, ये है सर राजमा।
ਰਾਜਮਾ।
हाँ जी, और दूसरी ये जो लगाई हुई है पत्ता गोभी है।
ਇਹ ਹੁਣ ਪੱਤਾ ਗੋਭੀ ਜਿਹੜੀ ਹੈ ਚੱਲ ਰਹੀ ਹੈ।
हाँ जी, हाँ जी, ये होगी अगस्त महीने को हो जाएगी तैयार।
ਆ ਦੇਖੋ, ਇਹਨਾਂ ਨੇ ਹੁਣ ਬੀਜ ਦਿੱਤੀ ਸਾਰੀ।
अगस्त महीने को हो जाएगी ये तैयार।
ਅਗਸਤ ਮਹੀਨੇ 'ਚ ਤਿਆਰ ਹੋ ਜਾਣੇ ਸਾਰੇ ਹੀ, ਜਿਹੜੇ ਥੱਲੜਾ ਏਰੀਆ ਹੈਗਾ ਪਹਾੜਾਂ ਤੋਂ ਥੱਲੜਾ, ਉਹ ਸਾਰੇ 'ਚ ਇਹ ਜਾਣੀ ਹੈ ਇੱਥੋਂ।
हाँ जी, हाँ जी, हाँ जी, हाँ जी, ये सेब का पौधा है।
ਆਹ ਸਾਹਮਣੇ ਤੁਹਾਨੂੰ ਸੇਬ ਦੇਖੋ ਦਿਖਦਾ ਪੌਦਾ, ਇੱਥੇ ਸੇਬ ਜਿਹੜੇ ਗੋਲਡਨ ਸੇਬ, ਉਹ ਬੂਟੇ ਲਾਏ ਜਾਂਦੇ ਆ।
हाँ जी, गोल्डन गोल्डन बोलते हैं हम इसको। हाँ जी, हाँ जी।
ਫਿਰ ਪਾਣੀ ਦਾ ਉਰੇ ਕਿਵੇਂ ਪ੍ਰਬੰਧ ਹੁੰਦਾ ਤੁਹਾਡਾ ਉਰੇ? ਇਹਦਾ
सर पानी का ऐसे खड़ से, जैसे तो इधर से खड़ से ले आ रहे हैं,
ਪਾਣੀ ਦੇ ਲਈ ਤੇ ਸਾਰਾ ਪਾਣੀ ਖੱਡ ਤੋਂ ਆਉਂਦਾ ਹੈ।
बाकी हाँ जी, हाँ जी, खड़ से ही आता है।
ਠੀਕ ਹੈ।
बाकी एक नाला है ऊपर।
ਅੱਛਾ, ਉੱਪਰੋਂ ਨਾਲਾ ਆਉਂਦਾ, ਉਹਦੇ ਨਾਲ ਪਾਣੀ ਛੱਡਿਆ ਹੋਣਾ,
हाँ जी, हाँ जी, हाँ जी,
ਕਿਉਂਕਿ ਪਹਾੜ ਦੇ ਉੱਪਰੋਂ ਜਿਹੜੇ ਥਾਂ ਤੋਂ ਨਾਲੇ ਆਉਂਦੇ ਆ, ਉਹ ਨਾਲ ਨਾਲ ਇਹ, ਅ, ਇਹਨਾਂ ਨੇ ਬਣਾਏ ਹੋਏ ਆ ਖਾਲ ਵਗੈਰਾ, ਉਹਦੇ ਨਾਲ ਵੀ ਪਾਣੀ ਅੱਗੇ ਵਰਤਿਆ ਜਾਂਦਾ।
हाँ जी, हाँ जी, हाँ जी, हाँ जी,
ਆਹ ਥੱਲੇ ਦੇਖੋ, ਆਹ ਥੱਲੇ ਪਾਣੀ ਦੀ ਸਪਲਾਈ ਦੀ ਵੀ ਧਿਆਨ ਰੱਖਿਆ ਗਿਆ, ਪੀਣ ਵਾਲਾ ਪਾਣੀ ਹੈਗਾ।
हाँ जी, वो आई है उधर वाले नाले से आई है।
ਹਾਂ, ਇਹ ਸਾਰੀ ਸਪਲਾਈ ਉੱਤੇ ਕੀਤੀ ਜਾਂਦੀ ਹੈ।
हाँ जी, ये पौधा है रेड रोल सेब का।
ਆਹ ਰੈੱਡ ਰੋਜ਼ ਸੇਬ ਦੇਖੋ, ਇਹਨਾਂ ਨੇ ਬੂਟੇ ਜਿਹੜੇ ਆ ਹਰੇ ਭਰੇ ਖੜੇ ਆ, ਹੁਣ ਤਿਆਰ ਆ ਇਹ ਫਲ ਲੱਗਣ ਨੂੰ।
हाँ जी, हाँ जी, हाँ जी, लगे होने थोड़े थोड़े इस साल।
ਆ ਲੱਗੇ ਹੋਏ ਫਲ, ਉਹ ਦੇਖੋ ਵਿੱਚ ਲੱਗੇ ਹੋਏ ਵੀ ਹੈਗੇ ਸੇਬ, ਲੱਗੇ ਹੋਏ ਸੇਬ ਇਹਨਾਂ ਨੂੰ।
हाँ लगे होने। हाँ, ओले गिरते हैं ना, उसकी वजह से वो गिर गए होने।
ਹੂੰ ਇਹ ਕੁਛ ਉਹਦੇ ਕਰਕੇ ਉਹ ਹੋ ਗਿਆ। ਦੇਖੋ ਛੋਟਾ ਜਿਹਾ ਲੱਗਿਆ ਹੋਇਆ, ਮਤਲਬ ਇਹ ਜਿੱਡਾ ਕੁ ਅਖਰੋਟ ਹੁੰਦਾ ਉਹਦੇ ਨਾਲੋਂ ਥੋੜਾ ਛੋਟਾ ਸਾਈਜ਼ ਹੈ, ਕਿਉਂਕਿ ਪਿੱਛੇ ਜੇ ਜ਼ਿਆਦਾ ਅ, ਗੜੇ ਬਿਮਾਰੀ ਹੋ ਗਈ, ਉਹਦੇ ਕਰਕੇ ਫਸਲ ਦਾ ਨੁਕਸਾਨ ਜ਼ਿਆਦਾ ਹੋ ਗਿਆ।
हाँ, ये लगे हुए। हाँ जी, हाँ जी, हाँ जी, हाँ जी। और ऊपर ऊपर हाइट में मटर बीजे जाते हैं।
ਅਸੀਂ ਉੱਪਰ ਜਿਹੜੇ ਮਟਰ ਬੀਜਦੇ, ਜਿਹੜੇ ਉੱਪਰ ਜ਼ਿਆਦਾ ਹਾਈਟ ਦੇ ਉੱਪਰ ਹੈ, ਹਾਈਟ ਦੇ ਮਟਰ ਹੋ ਗਏ, ਆਲੂ ਵੀ ਮੈਂ ਕਿਹਾ ਬੀਜਦੇ ਆ।
हाइट पे, हाइट हाइट पे। आलू तो इधर है नहीं ना, ऊपर है, इसके ऊपर है, बीजे हुए हैं।
ਹਾਂ, ਉੱਪਰਲੇ ਖੇਤਰ 'ਚ ਆਲੂ ਬੀਜਦੇ ਆ।
हाँ जी, हाँ जी,
ਸੋ ਇਸ ਤਰ੍ਹਾਂ ਦਾ ਹੈ ਇੱਥੋਂ ਦੀ ਲਾਈਫ ਤੇ ਬਹੁਤ ਹੀ ਸਿੰਪਲ।
हाँ जी सर।
ਇਹ ਦਲੀਪ ਸਿੰਘ ਜੀ ਹੈਗੇ ਇੱਥੋਂ ਦੇ ਲੋਕਲ ਨਿਵਾਸੀ।
हाँ जी, हाँ जी, हाँ जी,
ਬਹੁਤ ਸਿੰਪਲ ਲਾਈਫ ਹੈ ਇਹਨਾਂ ਲੋਕਾਂ ਦੀ। ਇਹ ਕਹਿੰਦੇ ਜੋ ਅਸੀਂ ਇੱਥੇ ਬੀਜਦੇ ਆ, ਫਸਲਾਂ ਦੇ ਵਿੱਚ ਕੋਈ ਖਾਦ ਨਹੀਂ ਪਾਇਆ ਜਾਂਦਾ ਸਿਵਾਏ ਗੋਹੇ ਤੋਂ।
हाँ जी, गाय के गोबर का इस्तेमाल किया जाता है।
ਗਾਏ ਦਾ ਗੋਬਰ ਜਿਹੜਾ ਹੈਗਾ ਉਸੇ ਨੂੰ ਖਾਦ ਦੇ ਰੂਪ ਚ ਵਰਤਦੇ ਆ।
हाँ जी, ऑर्गेनिक।
ਇਹ ਸਾਰਾ ਆਰਗੈਨਿਕ ਹੈ। ਇਹੀ ਕਾਰਨ ਹੈ ਕਿ ਇਸ ਖੇਤਰ ਦੇ ਵਿੱਚ ਜੋ ਬੀਜਿਆ ਜਾਂਦਾ ਉਹਦੀ ਬਹੁਤ ਜ਼ਿਆਦਾ ਡਿਮਾਂਡ ਹੈ ਬਾਕੀ ਖੇਤਰਾਂ ਦੇ ਵਿੱਚ, ਕਿਉਂਕਿ ਦਵਾਈਆਂ ਤੋਂ ਮੁਕਤ ਹੈ।
हाँ सर,
ਜਿਵੇਂ ਕਿ ਅੱਜ ਕੱਲ੍ਹ ਬਾਕੀ ਖੇਤਰਾਂ 'ਚ ਦਵਾਈਆਂ ਵਰਤਦੇ ਹੈਗੇ ਆ, ਸੋ ਇਹ ਸਾਰਾ ਕੁਝ ਦਵਾਈਆਂ ਤੋਂ ਵਰਤਦਾ ਮੁਕਤ ਹੈਗਾ। ਸੋ ਇਸੇ ਕਰਕੇ ਇੱਥੇ ਜਿਹੜਾ ਹੈਗਾ ਇਹਦੀ ਵਰਤੋਂ ਤੇ ਖਾਦਾਂ ਤੋਂ ਬਿਨਾਂ ਜਿਹੜਾ ਹੈਗਾ ਇਹਨੂੰ ਪਕਾਉਂਦੇ ਆ ਤੇ ਪਰਵਰਿਸ਼ ਇਹਦੀ ਕਰਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਨੂੰ ਜਾਣਕਾਰੀ ਦਿੱਤੀ।
धन्यवाद सर, Thank you sir.
ਜਿਹੜਾ ਥੱਲੇੋਂ ਅਸੀਂ ਤੁਹਾਨੂੰ ਕਿਸਾਨ ਦੇ ਨਾਲ ਗੱਲਬਾਤ ਕਰਾਈ ਸੀ, ਉਹ ਇਸ ਪਿੰਡ ਦਾ ਹੈ, ਲਵਾਈ ਦਾ। ਇਹ ਦੂਜੇ ਐਂਗਲ ਤੋਂ ਉਸ ਤਰ੍ਹਾਂ ਦੀ ਫੋਟੋ ਦਿਖਾ ਰਹੇ ਆ ਪਿੰਡ ਦੀ। ਇਹ ਸਾਰੇ ਪਿੰਡ ਦੇ ਜਿਹੜੇ ਮਕਾਨ ਹੈਗੇ ਆ, ਇਹ ਲੱਕੜ ਦੇ ਹੀ ਆ ਸਾਰੇ ਮਕਾਨ। ਤਕਰੀਬਨ ਚਾਲੀ ਤੋਂ ਪੰਤਾਲੀ ਕੁ ਘਰ ਹੈ ਤੇ ਇਸ ਪਿੰਡ ਦੀ ਆਬਾਦੀ ਦੋ ਸੌ ਦੇ ਲਗਭਗ ਹੈਗੀ ਆ। ਤੇ ਇਸ ਪਿੰਡ ਦੇ ਵਿੱਚ ਬਕਾਇਦਾ ਸਕੂਲ ਵੀ ਹੈ ਸਰਕਾਰੀ ਪੰਜਵੀਂ ਤੱਕ। ਤੋਂ ਇਸ ਤਰ੍ਹਾਂ ਦੇ ਨਾਲ ਸਰਕਾਰ ਜਿਹੜੀ ਹੈ, ਹਿਮਾਚਲ ਗੌਰਮੈਂਟ, ਉਹ ਸਾਰਾ ਧਿਆਨ ਰੱਖਦੀ ਹੈ ਕਿ ਜਿਹੜੇ ਰਿਮੋਟ ਏਰੀਏ ਦੇ ਪਿੰਡ ਹੈਗੇ ਆ, ਐਜੂਕੇਸ਼ਨ ਹੈ ਜਾਂ ਹੈਲਥ ਸਹੂਲਤਾਂ ਹੈਗੀਆਂ, ਉਹਨਾਂ ਸਾਰੀਆਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ। ਹੁਣ ਇਹ ਦੇਖੋ ਕਿੰਨਾ ਉੱਚਾ ਹੈ। ਜਦੋਂ ਅਸੀਂ ਨੀਚੇ ਦੇਖਦੇ ਹਾਂ, ਇੱਧਰ ਦੇਖੋਗੇ ਤੇ ਕਾਫੀ ਜ਼ਿਆਦਾ ਜਿਹੜਾ ਹੈਗਾ ਤੁਹਾਨੂੰ ਦਰਿਆ ਬਹੁਤ ਨੀਵਾਂ ਮਿਲਦਾ। ਆਹ ਦੇਖੋ, ਅਸੀਂ ਉਹ ਜਗ੍ਹਾ ਤੇ ਖੜੇ ਸੀਗੇ ਤੇ ਇੱਥੋਂ ਇਹ ਘਰ ਜਿਹੜੇ ਆ ਕਾਫੀ ਜ਼ਿਆਦਾ ਉੱਚੇ ਆ। ਇੱਥੇ ਦੇਖੋ ਇਹ ਲੋਕ ਰਹਿੰਦੇ ਹੈਗੇ ਆ। ਸੋ ਇਸ ਤਰ੍ਹਾਂ ਦੇ ਨਾਲ ਜੰਗਲ ਇਹਨਾਂ ਪਹਾੜਾਂ ਦੇ ਵਿੱਚ ਲਾਈਫ ਜਿਹੜੀ ਹੈ ਥੋੜ੍ਹੀ ਟਫ ਤੇ ਹੈ, ਪਰ ਸਰਕਾਰ ਵੀ ਪ੍ਰੋਪਰ ਧਿਆਨ ਰੱਖਦੀ ਹੈ ਕਿ ਕਿਸੇ ਤਰ੍ਹਾਂ ਸੁੱਖ ਸੁਵਿਧਾਵਾਂ ਜਿਹੜੀਆਂ ਹੈਗੀਆਂ ਇਹਨਾਂ ਤੋਂ ਇਹ ਲੋਕ ਵਾਂਝੇ ਨਾ ਰਹਿ ਜਾਣ, ਖਾਸ ਤੌਰ ਤੇ ਬੇਸਿਕ ਸੁਵਿਧਾਵਾਂ। ਹੋ ਗਿਆ। ਆ ਦੇਖੋ, ਇੱਥੇ ਦੇ- ਕੁਦਰਤ ਦਾ ਜਿਹੜਾ ਹੈਗਾ ਇੱਥੇ ਵੀ ਬਹੁਤ ਮਨਮੋਹਕ ਦ੍ਰਿਸ਼ ਹੈ। ਇਹਦੇ ਵੀ ਦੇਖੋ ਖੱਡਾਂ ਆਲੇ ਦੁਆਲੇ ਕਿੰਨਾ ਕਿੰਨਾ ਪਾਣੀ ਆਉਂਦਾ ਹੈਗਾ। ਇਸੇ ਕਰਕੇ ਇਹਨੂੰ ਸਵਰਗ ਕਿਹਾ ਜਾਂਦਾ ਹੈਗਾ ਇਲਾਕੇ ਨੂੰ। ਤੇ ਇੱਧਰ ਵੀ ਖੱਡ ਹੈਗੀ ਆ ਤੇ ਦੂਜੇ ਸਾਈਡ ਵੀ ਖੱਡ ਹੈ। ਤੇ ਪਾਣੀ ਜਿਹੜਾ ਖੇਤਾਂ ਦੇ ਲਈ ਵਰਤਦੇ ਆ ਇਹ, ਉਹ ਪਾਣੀ ਦੇਖੋ ਉਧਰ ਪਿੱਛੇ ਉਹ ਖੱਡ ਤੋਂ ਹੀ ਜਿਹੜਾ ਪਾਣੀ ਇਹਨਾਂ ਨੇ ਉੱਪਰ ਚੱਕ ਲਿਆ, ਉਹ ਸਾਹਮਣੇ ਉਹੀ ਪਾਣੀ ਜਿਹੜਾ ਅੱਗੇ ਜਿਹੜੇ ਥੱਲੇ ਲੋਅਰ ਲੈਵਲ ਤੇ ਖੇਤ ਹੈਗੇ ਆ ਉਹਨਾਂ ਤੱਕ ਪਹੁੰਚਾਇਆ ਜਾਂਦਾ ਹੈ। ਇੱਥੇ ਲੱਕੜ ਦੇ ਮਕਾਨ ਜ਼ਿਆਦਾ ਹੈਗੇ ਇਸ ਪਿੰਡ 'ਚ। ਹਾਲਾਂਕਿ ਆ ਪੁਰਾਣੇ ਕੁਝ ਮਕਾਨ ਜਿਹੜੇ ਆ ਸੀਮੈਂਟਡ ਵੀ ਬਣਨ ਲੱਗ ਗਏ ਆ, ਪਰ ਜਿਹੜੇ ਰਵਾਇਤੀ ਮਕਾਨ ਹੈ ਉਹ ਅੱਜ ਵੀ, ਉਹ ਦੇਖੋ ਸਾਹਮਣੇ, ਉਹਨਾਂ 'ਚ ਲੱਕੜ ਜਿਹੜਾ ਹੈਗਾ ਵਰਤਿਆ ਹੋਇਆ ਜ਼ਿਆਦਾ। ਆਹ ਵੀ ਥੱਲੇ ਖੋਖੇ ਲੱਕੜ ਦੇ ਆ। ਤੁਹਾਨੂੰ ਹੋਰ ਵੀ ਇਸ ਨਗਰ ਦੇ ਵਿੱਚ ਕਾਫੀ ਜ਼ਿਆਦਾ ਲੱਕੜ ਦੇ ਮਕਾਨ ਮਿਲ ਜਾਣਗੇ। ਕਾਫੀ ਮਤਲਬ ਵਧੀਆ ਹੈਗਾ ਇਹ, ਸ਼ਹਿਰਨੁਮਾ ਹੈ ਇਹ ਪਿੰਡ। ਸਾਰੀਆਂ ਸੁੱਖ ਸੁਵਿਧਾਵਾਂ ਜਿਹੜੀਆਂ ਹੈਗੀਆਂ ਇੱਥੇ ਲਗਭਗ ਮਿਲਦੀਆਂ ਹੈਗੀਆਂ। ਇਹ ਦੇਖੋ, ਇੱਥੇ ਜੋ ਖਾਸੀਅਤ ਹੈ lohardi ਦੀ, ਉਹ ਹੈਗਾ ਇੱਥੇ ਅਹ, ਖੱਡੀ ਉਦਯੋਗ ਜਿਹੜਾ ਹੈਗਾ ਅੱਜ ਵੀ ਬਹੁਤ ਵਧੀਆ ਅਵਸਥਾ ਦੇ ਵਿੱਚ ਹੈ। ਇਹ ਦੇਖੋ ਭੈਣ ਜੀ, ਹੱਥ ਦੇ ਨਾਲ ਜਿਹੜਾ ਹੈਗਾ ਚਰਖਾ ਹੈ ਇਹਨਾਂ ਦੇ ਕੋਲੇ, ਇਹਦੇ ਨਾਲ ਜਿਹੜਾ ਹੈਗਾ ਸਾਰਾ ਕੱਤਦੇ ਪਏ ਆ। ਵੂਲਨ ਦਾ ਕੰਮ ਜਿੰਨਾ ਹੁੰਦਾ ਇੱਥੇ ਬਹੁਤ ਜ਼ਿਆਦਾ ਹੁੰਦਾ ਹੈਗਾ। ਇਹਨਾਂ ਤੋਂ ਇਲਾਵਾ ਅੰਦਰ ਵੀ ਜਿਹੜਾ ਹੈਗਾ ਦੇਖੋ, ਇੱਥੋਂ ਦੇ ਲੇਡੀਜ਼ ਜਿਹੜੀਆਂ ਹੈਗੀਆਂ ਇਸ ਫੀਲਡ ਦੇ ਵਿੱਚ ਕੰਮ ਕਰ ਰਹੀਆਂ ਹਨ ਤੇ ਇਹਦੀ ਡਿਮਾਂਡ ਵੀ ਬਹੁਤ ਹੈ। ਕਾਰਨ ਕੀ ਹੈ ਕਿ ਇਹ ਸਾਰਾ ਕੁਝ ਓਰੀਜਨਲ ਹੈਗਾ, ਉਹਦੇ 'ਚ ਆਰਟੀਫਿਸ਼ੀਅਲ ਕੁਝ ਵੀ ਨਹੀਂ ਹੈਗਾ।
ਇੱਥੇ ਸ਼ਾਲ ਵਗੈਰਾ ਹੈ ਜਾਂ ਹੋਰ ਸਮਾਨ ਜੋ ਵੀ ਬੁਣਨ ਦਾ ਹੈਗਾ, ਸਾਰਾ ਇਹ ਲੋਕ ਇੱਥੇ ਬਣਾਉਂਦੇ ਹੈ। ਇਸ ਕਰਕੇ ਜਦੋਂ ਕਦੇ ਵੀ ਤੁਸੀਂ ਇੱਥੇ ਆਓ ਤਾਂ ਜ਼ਰੂਰ ਇਹਨਾਂ ਦੁਕਾਨਾਂ ਤੇ ਆਓ ਤੇ ਇਹਨਾਂ ਤੋਂ ਸਮਾਨ ਵੀ ਜਿਹੜਾ ਹੈਗਾ ਲੈ ਕੇ ਜਾਓ। ਇਹਨਾਂ ਦੇ ਨਾਲ ਇਹਨਾਂ ਦਾ ਕਿੱਤਾ ਵੀ ਜਿਹੜਾ ਹੈਗਾ ਪ੍ਰਮੋਟ ਹੋਏਗਾ, ਪਲੱਸ ਇਹ ਲੋਕ ਜਿਹੜੇ ਹੈਗੇ ਆ ਇਸ ਨੂੰ ਜਿੰਦਾ ਵੀ ਰੱਖ ਪਾਉਣਗੇ, ਕਿਉਂਕਿ ਜੇ ਅਸੀਂ ਖਰੀਦਾਂਗੇ ਨਹੀਂ ਤਾਂ ਫਿਰ ਇਹਨਾਂ ਲੋਕਾਂ ਦਾ ਰੁਜ਼ਗਾਰ ਨਹੀਂ ਚੱਲੇਗਾ। ਜੇ ਰੁਜ਼ਗਾਰ ਨਹੀਂ ਚੱਲੇਗਾ ਤਾਂ ਫਿਰ ਇਹ ਲੋਕ ਆਪਣੇ ਕਿੱਤੇ ਨੂੰ, ਆਪਣੀ ਪੁਰਾਣੀ ਉਸ ਰਵਾਇਤ ਨੂੰ ਕਿਵੇਂ ਜਿੰਦਾ ਰੱਖ ਪਾਉਣਗੇ? ਸੋ ਇਸ ਕਰਕੇ ਜ਼ਰੂਰ ਇਹਨਾਂ ਥਾਵਾਂ ਤੇ ਤੁਸੀਂ ਆਓ ਤੇ ਆਪਣਾ ਜਿਹੜਾ ਹੈਗਾ ਇਹਨਾਂ ਚੀਜ਼ਾਂ ਨੂੰ ਖਰੀਦੋ ਵੀ ਤੇ ਇੱਥੋਂ ਦੇਖੋ ਕਿ ਕਿਵੇਂ ਜਿਹੜਾ ਹੈਗਾ ਪੁਰਾਣਾ ਸਾਡਾ ਰਵਾਇਤਾਂ ਜਿਹੜੀਆਂ ਹੈਗੀਆਂ ਇੱਥੇ ਚੱਲਦੀਆਂ ਪਈਆਂ ਨੇ। ਇੱਥੋਂ ਦੇ ਘਰ ਜਿਹੜੇ ਹੈਗੇ ਆ, ਆ ਦੇਖੋ ਸਾਰੇ ਲੱਕੜ ਦੇ ਹੈ। ਲੱਕੜ ਦੀ ਵਰਤੋਂ ਇੱਥੇ ਬਹੁਤ ਕੀਤੀ ਗਈ ਹੈ। ਤੇ ਇਹ ਸਾਈਡਾਂ ਤੇ ਵੀ ਆ ਜਿੰਨੀ ਮਾਰਕੀਟ ਹੈਗੀ ਆ, ਇਹ ਜੋ ਵੀ ਇੱਥੇ ਸਮਾਨ ਆਉਂਦਾ ਹੈ ਸਾਰਾ ਇਹਨਾਂ ਦਾ ਆਪਣਾ ਹੀ ਹੈ। ਇੱਥੋਂ ਹੀ ਜੋ ਉਤਪਾਦਨ ਹੁੰਦਾ ਹੈ ਉਸ ਚੀਜ਼ ਨੂੰ ਜਿਹੜਾ ਹੈਗਾ ਇਹ ਵੇਚਦੇ ਆ। ਦੇਖੋ ਸਾਰਾ ਸਮਾਨ ਇਹਦੇ 'ਚ ਕੋਈ ਉਹ ਸਮਾਨ ਹੋਏਗਾ ਜਿਹੜਾ ਲੋਅਰ ਪੋਰਸ਼ਨ 'ਚੋਂ ਲਿਆਂਦਾ ਹੋਏਗਾ, ਅਦਰਵਾਈਜ਼ ਸਾਰਾ ਇਹਨਾਂ ਦਾ ਆਪਣਾ ਹੀ ਪ੍ਰੋਡਕਸ਼ਨ ਹੈ। ਇਹ ਮਕਾਨ ਹੈ ਲੱਕੜ ਦੇ ਬਣੇ ਹੋਏ ਆ, ਬਹੁਤ ਵਧੀਆ ਹੈਗੇ ਆ। ਇੱਧਰ ਵੀ ਲੱਕੜ ਹੀ ਵਰਤੀ ਗਈ ਹੈ। ਇਹ ਛੋਟਾ ਜਿਹਾ ਹੈ, ਇੱਕ ਵਧੀਆ ਮਤਲਬ ਡੈਸਟੀਨੇਸ਼ਨ ਹੈਗਾ। ਕਦੇ ਤੁਸੀਂ ਆਓ ਘੁੰਮਣ ਤਾਂ ਇੱਥੇ ਰਹਿ ਕੇ ਜਾਓ ਬਕਾਇਦਾ। ਇਹ ਨਹੀਂ ਹੈਗਾ ਕਿ ਬਰੌਟ ਬਰੌਟ ਤੋਂ ਵੈਸੇ ਸੱਤ ਅੱਠ ਕਿਲੋਮੀਟਰ ਦੂਰ ਹੈ, ਪਰ ਉਹ ਜ਼ਰੂਰ ਇੱਥੇ ਰਹਿ ਕੇ ਜਾਓ। ਉਹਦੇ ਨਾਲ ਤੁਹਾਨੂੰ ਇੱਥੋਂ ਦਾ ਇੱਕ ਵੱਖਰਾ ਹੀ ਜਿਹੜਾ ਹੈਗਾ ਅਨੁਭਵ ਹੋਏਗਾ ਕਿ ਕਿਵੇਂ ਇਹ ਲੋਕ ਜਿਹੜੇ ਹੈਗੇ ਇੱਥੇ ਵਿਚਰਦੇ ਆ, ਕਿਵੇਂ ਮਿਹਨਤਕਸ਼ ਹੈਗੇ ਆ। ਤੇ ਇੱਥੇ ਸਾਰੀਆਂ ਸੁਵਿਧਾਵਾਂ ਹੈਗੀਆਂ ਨੇ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਕਿ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਇੱਥੇ ਆਏਗੀ, ਕਿਉਂਕਿ ਇੱਕ ਵਧੀਆ ਵਸ ਰਿਹਾ ਸ਼ਹਿਰ ਹੈਗਾ ਇਹ। ਸੋ ਇਸ ਕਰਕੇ ਜ਼ਰੂਰ ਇਹਨਾਂ ਥਾਵਾਂ ਤੇ ਤੁਸੀਂ ਆਓ। ਆ ਦੇਖੋ ਸਾਰਾ ਵੁਡਨ ਵਰਕ ਹੀ ਹੋਇਆ ਹੋਇਆ ਇੱਥੇ। ਅਸੀਂ ਪਹੁੰਚੇ ਹਾਂ ਬਰੌਡ ਤੋਂ ਅੱਗੇ ਲੋਹਾਰਡੀ ਖੱਡ ਸੀ, ਲੋਹਾਰਡੀ ਖੱਡ ਤੋਂ ਅੱਗੇ ਇਹ ਪੋਲਿੰਗ ਵਿਲੇਜ ਹੈ। ਆ ਬੋਰਡ ਵੀ ਲੱਗਿਆ ਹੋਇਆ। ਇਹ ਤੋਂ ਅੱਗੇ ਵੀ ਦੋ ਕਿਲੋਮੀਟਰ ਅੱਗੇ ਤੱਕ ਇਹ ਰੋਡ ਜਾਂਦਾ ਹੈਗਾ। ਇੱਥੋਂ ਤੁਸੀਂ ਦੇਖਦੇ ਹੋ ਸਾਹਮਣੇ ਪਹਾੜਾਂ ਦੇ ਉੱਪਰ ਬਰਫ਼ ਪਈ ਹੋਈ ਹੈ, ਪਰ ਜੇ ਤੁਸੀਂ ਦੋ ਕਿਲੋਮੀਟਰ ਉੱਪਰ ਚੜ੍ਹ ਜਾਓਗੇ ਪਹਾੜੀ ਤੇ ਤਾਂ ਹੋਰ ਜ਼ਿਆਦਾ ਨੇੜੇ ਤੋਂ ਜਿਹੜੀ ਹੈਗੀ ਆ ਇਹ ਬਰਫ਼ ਤੁਹਾਨੂੰ ਨਜ਼ਰ ਪਏਗੀ। ਤੇ ਇੱਥੇ ਵੀ ਉਹੀ, ਇੱਥੇ ਸਾਰੇ ਜਿਹੜਾ ਘਰ ਦੇਖੋ ਬਿਲਕੁਲ ਨੇੜੇ ਆ ਗਏ ਅਸੀਂ, ਕਾਫੀ ਨੇੜੇ ਜਿਹੜੇ ਹੈਗੇ ਆ ਪਹੁੰਚ ਚੁੱਕੇ ਹਾਂ। ਇੱਥੇ ਘਰ ਜਿਹੜੇ ਹੈਗੇ ਆ ਜਿੱਥੋਂ ਅਸੀਂ ਖੜ੍ਹੇ ਆ ਇੱਥੋਂ ਸਿਰਫ ਪੰਜ ਸੌ ਮੀਟਰ ਹੈ। ਇਹ ਸਾਰੇ ਘਰ ਲੱਕੜ ਦੇ ਹੀ ਆ ਇੱਥੇ ਟੋਟਲੀ ਬਣੇ ਹੋਏ। ਤੇ ਇਸ ਦੇ ਨਾਲ ਹੀ ਫਿਰ ਸਾਡਾ ਅੱਜ ਦਾ ਵੀਡੀਓ ਜਿਹੜਾ ਹੈਗਾ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਜਦੋਂ ਕਦੇ ਵੀ ਆਪ ਇਸ ਇਲਾਕੇ 'ਚ ਆਓ ਤਾਂ ਜ਼ਰੂਰ ਆ ਲੋਹਾਰਡੀ ਖੱਡ ਵਾਲਾ ਹੈ ਜਾਂ ਪੋਲਿੰਗ ਵਾਲਾ ਏਰੀਆ ਹੈਗਾ, ਇੱਥੇ ਆ ਕੇ ਦੇਖੋ। ਤੁਹਾਨੂੰ ਇੱਥੇ ਆ ਕੇ ਖੁਦ ਪਤਾ ਲੱਗੇਗਾ ਕਿ ਕਿੰਨਾ ਸੋਹਣਾ ਹੈਗਾ, ਕਿੰਨਾ ਵਧੀਆ ਤੇ ਕਿੰਨੇ ਵਧੀਆ ਵਿਊ ਹੈਗੇ ਆ ਇੱਥੇ। ਜਿਹਨਾਂ ਲੋਕਾਂ ਨੂੰ ਫੋਟੋਗ੍ਰਾਫੀ ਦਾ ਸ਼ੌਂਕ ਹੈ ਜਾਂ ਵੀਡੀਓਗ੍ਰਾਫੀ ਦਾ ਸ਼ੌਂਕ ਹੈ, ਉਹਨਾਂ ਲਈ ਤਾਂ ਇੱਕ ਤਰ੍ਹਾਂ ਦਾ ਇਹ ਏਰੀਆ ਸਵਰਗ ਹੈ, ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਸੋ ਇੱਥੇ ਆ ਕੇ ਤੁਸੀਂ ਆਪਣੇ ਸ਼ੌਂਕ ਜਿਹੜੇ ਹੈਗੇ ਉਹ ਵੀ ਪੂਰੇ ਕਰ ਸਕਦੇ ਹੋ, ਪਲੱਸ ਵੈਸੇ ਵੀ ਸੋਹਣਾ ਹੈਗਾ ਤੇ ਦੇਖਣ ਨੂੰ ਸੋਹਣਾ ਲੱਗਦਾ ਹੈਗਾ। ਸੋ ਜ਼ਰੂਰ ਇੱਥੇ ਆਓ ਤੇ ਇਹਦੇ ਨਾਲ ਹੀ ਸਾਡਾ ਚੈਨਲ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਵੀਡੀਓ ਦਿਖਾ ਸਕੀਏ। ਤੇ ਅੱਜ ਦਾ ਵੀਡੀਓ ਸਾਡਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਨੂੰ ਅਸੀਂ ਇੱਕ ਹੋਰ ਖੇਤਰ ਜਿਹੜਾ ਹੈਗਾ ਬਰੋਟ ਵੈਲੀ ਦੇ ਨਾਲ ਰਿਲੇਟਡ, ਉਹਦੇ ਬਾਰੇ ਵੀਡੀਓ ਬਣਾਵਾਂਗੇ ਤੇ ਉਹ ਤੁਹਾਨੂੰ ਦਿਖਾਵਾਂਗੇ।